ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਵੱਡੇ ਸਿਆਸੀ ਸੰਕਟ ਚੋਂ ਲੰਘ ਰਿਹਾ ਅਤੇ ਇੱਕ ਆਗੂਆਂ ਦਾ ਵੱਡਾ ਧੜਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਪ੍ਰਸ਼ਨ ਚਿੰਨ੍ਹ ਚੁੱਕ ਰਿਹਾ, ਪਰ ਉਹਨਾਂ ਆਗੂਆਂ ਨੂੰ ਹੁਣ ਬੀਬਾ ਹਰਸਿਮਰਤ ਕੌਰ ਬਾਦਲ ਸਿੱਧੇ ਹੋ ਕੇ ਪੈ ਗਏ ਨੇ। ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਆਗੂਆਂ ਨੂੰ ਸ਼ਰੇਆਮ ਕਹਿ ਦਿੱਤਾ ਹੈ ਕਿ ਸਾਡੇ ਟੱਬਰ ਤੇ ਉਂਗਲੀ ਚੁੱਕਣ ਤੋਂ ਪਹਿਲਾਂ ਤੁਸੀਂ ਆਪਣੇ ਗਿਰੇਬਾਨ 'ਚ ਨਿਗਾਹ ਮਾਰ ਲਓ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਦੀ ਲੋਕ ਸਭਾ 'ਚ ਹੋਈ ਕਰਾਰੀ ਹਾਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਦੀ ਬਾਦਲ ਦੀ ਜਿਹੜੀ ਪ੍ਰਧਾਨਗੀ ਆ, ਉਹ ਸਵਾਲਾਂ ਦੇ ਘੇਰੇ 'ਚ ਹੈ। ਪਰ ਆਪਣੇ ਪਤੀ ਅਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨਿੱਤਰੇ ਨੇ। ਉਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਕਰੜੇ ਹੱਥੀਂ ਲੈ ਲਿਆ ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਪ੍ਰਧਾਨਗੀ ਦਾ ਅਹੁਦਾ ਵਾਪਸ ਮੰਗ ਰਹੇ ਨੇ। ਬੀਬਾ ਬਾਦਲ ਕੀ ਕਹਿੰਦੇ ਆ, ਤੁਹਾਨੂੰ ਸੁਣਾਉਂਦੇ ਆ।
ਜ਼ਰੂਰ ਇਸ ਗੱਲ ਦਾ ਚਿੰਤਨ ਕਰੋ ਕਿ ਵੀ ਪਿੰਡਾਂ ਤੋਂ ਜੇ ਅਸੀਂ ਸਾਡੀ ਘਾਟ ਰਹਿ ਗਈ, ਉਹਦਾ ਕਾਰਨ ਕੀ ਸੀ? ਕੀ ਅਸੀਂ ਆਪਣਾ ਸੁਨੇਹਾ ਘਰ ਘਰ ਤਾਈਂ ਲਿਜਾਣ 'ਚ ਘਾਟ ਕਮੀ ਰਹਿ ਗਈ? ਕੀ ਅਸੀਂ ਲੋਕਾਂ ਦੇ ਵਿੱਚ ਘੱਟ ਵਿਚਰਦੇ ਸੀ? ਕੀ ਘਾਟ ਕਮੀਆਂ ਸੀਗੀਆਂ? ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ? ਕਿਉਂਕਿ ਜੇ 27 'ਚ ਸਰਕਾਰ ਬਣਾਣੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ। ਮੈਂ ਇਹ ਚਿੰਤਨ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ, ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੇ ਤੀਜੇ ਨੰਬਰ 'ਚ ਆਏ ਨੇ, ਕੰਮ ਖੁਦ ਨਹੀਂ ਕੀਤਾ, ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕਹੋ ਵੀ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ। ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ, ਲੇਕਿਨ ਪਹਿਲੇ ਆਪਣੇ ਅੰਦਰ ਝਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ, ਕਿਉਂਕਿ ਲੀਡਰਸ਼ਿਪ ਦੇ ਉੱਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ 19 'ਚ, ਹੁਣ ਵੀ ਪਰਿਵਾਰ ਜਿਤਾਤਾ। ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ। ਸੋ ਪਹਿਲੇ ਤਾਂ ਆਤਮ ਚਿੰਤਨ ਉਹ ਕਰਨ ਜਿਹੜੀ ਉਂਗਲ ਚੱਕਦੇ ਨੇ, ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ। ਸਾਡੇ ਪਿੰਡਾਂ 'ਚ ਜੇ ਘਟੀ ਹੈ ਤੇ 27 'ਚ ਆਪਾਂ ਕਿਵੇਂ ਵਧਾਈਏ? ਤੁਸੀਂ ਵੀ ਮੈਨੂੰ ਭਾਵੇਂ ਲਿਖ ਕੇ ਦਿਓ, ਮੈਂ ਕਿਵੇਂ ਸੁਧਾਰ ਸਕਦੀ ਹਾਂ, ਮੇਰੀ ਘਾਟ ਕਮੀ ਕੀ ਰਹੀ ਹੈ, ਤਾਂ ਕਿ ਅਗਲੇ 5 ਸਾਲਾਂ ਮੈਂ ਉਹਨਾਂ ਨੂੰ ਪੂਰਾ ਕਰ ਸਕਾਂ। ਕਿ ਪ੍ਰੇਮ ਜੀ ਕੀ ਕਰ ਸਕਦੇ ਨੇ, ਪ੍ਰਧਾਨ ਸਾਹਿਬ ਕੀ ਕਰ ਸਕਦੇ ਨੇ, ਸਕਲ ਪ੍ਰਧਾਨ ਕੀ ਕਰ ਸਕਦੇ ਨੇ, ਤਾਂ ਤੁਸੀਂ ਪਿੰਡ ਪਿੰਡ ਦੀ ਜ਼ਿੰਮੇਵਾਰੀ, ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੇ ਆਗੂਆਂ ਦੀ।
ਤਾਂ ਤੁਸੀਂ ਸੁਣ ਹੀ ਲਿਆ ਬੀਬਾ ਬਾਦਲ ਕਿਸ ਤਰ੍ਹਾਂ ਨਾਲ ਉਹਨਾਂ ਜਥੇਦਾਰਾਂ ਨੂੰ ਸਿੱਧੇ ਹੋ ਕੇ ਪੈ ਗਏ ਵੀ ਤੁਸੀਂ ਪਹਿਲਾਂ ਆਪਣਾ ਗਿਰੇਬਾਨ ਝਾਕ ਲਓ, ਆਪਣੀਆਂ ਗਲਤੀਆਂ ਝਾਕ ਲਓ, ਤੁਸੀਂ ਲੋਕਾਂ 'ਚ ਨਹੀਂ ਫਿਰਦੇ ਸੀ ਤਾਂ ਤੁਸੀਂ ਤੀਜੇ ਨੰਬਰ ਤੇ ਆ ਗਏ। ਸਵਾਲ ਇਹ ਪੈਦਾ ਹੁੰਦਾ ਹੈ ਕਿ ਬੀਬਾ ਬਾਦਲ, ਤੁਸੀਂ ਤਾਂ 50,000 ਤੇ ਜਿੱਤ ਗਏ, ਜਿਹੜੇ ਹਾਰ ਗਏ ਉਹਨਾਂ ਨੇ ਤਾਂ ਤੜਫਣਾ ਹੀ ਹੈ ਕਿ ਆਖਰਕਾਰ ਹਾਰ ਕਿਉਂ ਹੋਈ। ਜਾਣਕਾਰ ਹਲਕੇ ਤਾਂ ਇਹ ਵੀ ਦੱਸਦੇ ਆ ਕਿ ਸਾਰੀ ਤਾਕਤ ਬਾਦਲ ਪਰਿਵਾਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਖਰੀ ਦਿਨਾਂ 'ਚ ਆ ਕੇ ਬਠਿੰਡੇ 'ਚ ਝੋਕ ਰੱਖੀ ਸੀ। ਬਿਕਰਮ ਸਿੰਘ ਮਜੀਠੀਆ ਬਠਿੰਡੇ 'ਚ ਕੈਂਪ ਕਰ ਰਹੇ ਸੀ, ਹੋਰ ਵੱਡੇ ਆਗੂ ਬਠਿੰਡੇ 'ਚ ਕੈਂਪ ਕਰ ਰਹੇ ਸੀ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੇ ਆਪਣਾ ਆਖਰੀ ਦਿਨਾਂ 'ਚ ਫੋਕਸ ਹੈ ਜਿਹੜਾ ਉਹ ਬਠਿੰਡੇ 'ਚ ਲਿਆਂਦਾ।
ਤੁਸੀਂ ਕਹਿੰਦੇ ਹੋ ਕਿ ਉਹ ਤੀਜੇ ਨੰਬਰ ਤੇ ਆ ਗਏ, ਉਹ ਪਿੰਡਾਂ 'ਚ ਵੜੇ ਨਹੀਂ, ਲੋਕਾਂ 'ਚ ਗਏ ਨਹੀਂ, ਲੋਕਾਂ ਦੇ ਕੰਮ ਨਹੀਂ ਆਏ। ਤਾਂ ਤੁਹਾਨੂੰ ਟਿਕਟ ਦੇਣ ਤੋਂ ਪਹਿਲਾਂ ਤੁਹਾਡੇ ਪਤੀ ਨੂੰ ਤੇ ਪ੍ਰਧਾਨ ਨੂੰ ਇਹ ਗੱਲ ਪਤਾ ਨਹੀਂ ਸੀਗੇ ਵੀ ਭਾਈ ਇਹ ਆਗੂ ਤਾਂ ਨਖਿੱਧ ਨੇ, ਇਹ ਤਾਂ ਵੋਟਾਂ ਲਈ ਆ ਹੀ ਨਹੀਂ ਸਕਦੇ? ਤੁਹਾਨੂੰ ਮਹਿੰਦਰ ਸਿੰਘ ਕੇਪੀ ਨੂੰ ਸ਼ਾਮਲ ਕਰਾਉਣ ਤੋਂ ਪਹਿਲਾਂ ਇਹ ਗੱਲ ਦਾ ਪਤਾ ਨਹੀਂ ਸੀ ਕਿ ਮਹਿੰਦਰ ਸਿੰਘ ਕੇਪੀ ਇਸ ਸਮੇਂ ਸਿਆਸੀ ਤੌਰ ਦੇ ਉੱਤੇ ਖੂੰਜੇ ਲੱਗਿਆ ਹੋਇਆ ਆਗੂ ਹੈ? ਪਰ ਤੁਸੀਂ ਟਿਕਟਾਂ ਵੀ ਦਿੱਤੀਆਂ, ਤੁਸੀਂ ਉਹਨਾਂ ਨੂੰ ਚੋਣ ਵੀ ਲੜਾਈ ਤੇ ਤੁਸੀਂ ਉਹਨਾਂ ਨੂੰ ਹੱਲਾਸ਼ੇਰੀਆਂ ਵੀ ਦਿੱਤੀਆਂ। ਉਦਾਹਰਨ ਸਪਸ਼ਟ ਹੈ ਕਿ ਸੰਗਰੂਰ ਦੇ ਵਿੱਚ ਇਕਬਾਲ ਸਿੰਘ ਝੁੰਦਾ ਨੂੰ ਤੁਹਾਡੇ ਪਤੀ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਥਾਪੜਾ ਸੀ ਕਿ ਉਹਨਾਂ ਨੇ ਚੋਣ ਲੜੀ। ਤੁਹਾਨੂੰ ਪਤਾ ਨਹੀਂ ਸੀ ਕਿ ਇਕਬਾਲ ਸਿੰਘ ਝੁੰਦਾ ਦਾ ਧੂਰੀ ਤੇ ਅਮਰਗੜ੍ਹ ਤੋਂ ਬਾਹਰ ਕੀ ਆਧਾਰ ਹੈ? ਤੁਹਾਨੂੰ ਇਹ ਪਤਾ ਸੀ ਨਾ? ਤਾਂ ਤੁਹਾਡੇ ਪਤੀ ਦੀਆਂ ਇਹ ਗਲਤੀਆਂ ਨੇਗੀਆਂ ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਜੇਕਰ ਭਾਰਤੀ ਜਨਤਾ ਪਾਰਟੀ ਦੇ ਨਾਲੋਂ ਵੀ ਪਿੱਛੇ ਰਿਹਾ ਜ਼ਿਆਦਾਤਰ ਸੀਟਾਂ ਤੇ, ਤਾਂ ਇਹ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਬਠਿੰਡਾ 'ਚ ਤਾਂ ਜਿਸ ਤਰ੍ਹਾਂ ਨਾਲ ਤੁਸੀਂ ਜਿੱਤੇ, ਉਹ ਸਾਰਿਆਂ ਦੇ ਸਾਹਮਣੇ ਹੈ ਕਿ ਲੋਕ ਤਾਂ ਇੱਥੋਂ ਤੱਕ ਇਲਜ਼ਾਮ ਲਾਉਂਦੇ ਆ ਕਿ ਤੁਹਾਡੀ ਸਿਆਸੀ ਘਰਾਣਿਆਂ ਨਾਲ ਕਈਆਂ ਨਾਲ ਸੈਟਿੰਗ ਹੋ ਗਈ, ਤਲਵੰਡੀ 'ਚ ਵੋਟਾਂ ਤੁਹਾਨੂੰ ਵੱਧ ਗਈਆਂ। ਇਹ ਸਾਰੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਕਈ ਪਾਸਿਆਂ ਵੱਲ ਇਸ਼ਾਰੇ ਕਰਦੀਆਂ ਨੇ। ਆਖਰਕਾਰ ਪਾਰਟੀ ਨੂੰ ਸਵੈ ਪੜਚੋਲ ਤੇ ਪੜਚੋਲ ਦੀ ਜ਼ਰੂਰਤ ਹੈ। ਉਸ ਤੋਂ ਪਹਿਲਾਂ ਬਾਦਲ ਪਰਿਵਾਰ ਨੂੰ ਆਪਣੀ ਸਵੈ ਪੜਚੋਲ ਤਾਂ ਕਰ ਲੈਣੀ ਚਾਹੀਦੀ ਹੈ, ਤਾਂ ਜੋ ਉਹਨਾਂ ਤੇ ਜਿਹੜੀਆਂ ਉਂਗਲੀਆਂ ਉੱਠਦੀਆਂ ਨੇ ਉਹਨਾਂ ਦਾ ਜਵਾਬ ਉਹ ਸਹੀ ਤਰੀਕੇ ਨਾਲ ਦੇ ਸਕੇ। ਗੁੱਸਾ ਕਰਨ ਦੀ ਇਸ ਮਾਮਲੇ 'ਚ ਲੋੜ ਨਹੀਂ ਹੈ।